ਲਓ ਜੀ, ਅਸੀਂ ਆਪਣੇ ਫੇਸਬੁੱਕ ਪੇਜ ਤੇ ਲਾਈਵ ਹੋ ਗਏ ਹਾਂ। ਸਾਡੇ ਫੇਸਬੁੱਕ ਪੇਜ ਤੇ ਅਸੀਂ PTC News ਦੇ ਪੇਜ ਤੇ ਹੁਣ ਲਾਈਵ ਹੋਏ ਹਾਂ ਅਸੀਂ। ਮੇਰੇ ਦੋ ਸਾਥੀ ਮੇਰੇ ਨਾਲ ਨੇ, ਚਮਨ ਮੇਰੇ ਨਾਲ ਨੇ, ਲਵਪ੍ਰੀਤ ਮੇਰੇ ਨਾਲ ਨੇ, ਮੇਰਾ ਨਾਮ ਦਲੀਪ ਸਿੰਘ ਹੈ। ਅਸੀਂ ਗੱਲ ਕਰਨ ਤਾਂ ਬੈਠੇ ਸੀਗੇ ਹੁਣੇ ਹੁਣੇ ਜਦੋਂ ਅਸੀਂ ਲਾਈਵ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਸਾਨੂੰ ਇੱਕਦਮ ਖਬਰ ਮਿਲੀ। ਅਸੀਂ ਗੱਲ ਕਰਨੀ ਸੀ ਟੀ ਟਵੰਟੀ ਵਰਲਡ ਕੱਪ, ਜੋ ਕਿ ਆਸਟ੍ਰੇਲੀਆ ਤੇ ਇੰਡੀਆ ਦਾ ਮੈਚ ਹੁਣੇ ਹੋਣ ਜਾ ਰਿਹਾ ਕੁਝ ਦੇਰ ਬਾਅਦ ਹੀ। ਪਰ ਇਸ ਦੇ ਵਿੱਚ ਇੱਕ ਬੜਾ ਇੰਪੋਰਟੈਂਟ ਅਪਡੇਟ ਹੁਣੇ ਹੁਣੇ ਆਇਆ ਹੈ ਕਿ ਸ਼ੁਭਮਨ ਗਿੱਲ, ਜਿਨ੍ਹਾਂ ਨੂੰ ਸ਼ੁਭਮਨ ਗਿੱਲ ਹੋਰਾਂ ਨੂੰ ਅੱਜ ਤੋਂ ਕੁਝ ਦਿਨ ਪਹਿਲਾਂ ਜਦੋਂ ਟੌਪ ਪੰਦਰਾਂ ਦੇ ਵਿੱਚ ਸੀ ਨਾ ਸ਼ੁਭਮਨ ਗਿੱਲ ਟੀ ਟਵੰਟੀ ਦੇ ਵਿੱਚ, ਉਹਨਾਂ ਨੂੰ ਡ੍ਰੌਪ ਕਰ ਦਿੱਤਾ ਗਿਆ ਤਾਂ ਬੜਾ ਹੋ ਹੱਲਾ ਹੋਇਆ ਸੋਸ਼ਲ ਮੀਡੀਆ ਤੇ ਕਿ ਸ਼ੁਭਮਨ ਗਿੱਲ ਨਾਲ, ਪੰਜਾਬ ਦੇ ਪੁੱਤ ਨਾਲ ਬਹੁਤ ਮਾੜੀ ਹੋ ਗਈ।
ਜੀ। ਹੂੰ
ਪਰ ਸ਼ੁਭਮਨ ਗਿੱਲ ਤੇ ਸ਼ੁਭਮਨ ਗਿੱਲ ਦੇ ਜਿਹੜੇ ਪ੍ਰਸ਼ੰਸਕ ਨੇ, ਉਹਨਾਂ ਦੇ ਲਈ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ।
ਹੂੰ
ਸਭ ਤੋਂ ਵੱਡੀ ਖਬਰ ਇਹ ਹੈ ਕਿ ਸ਼ੁਭਮਨ ਗਿੱਲ Zimbabwe ਦਾ ਦੌਰਾ ਕਰ ਰਹੇ ਤੁਸੀਂ?
Zimbabwe ਸੀਰੀਜ਼ ਲਈ
Zimbabwe ਸੀਰੀਜ਼ ਲਈ।
ਅੱਛਾ, ਲਵਪ੍ਰੀਤ ਮੇਰੇ ਸਾਥੀ ਨੇ, ਇਹ ਤੁਹਾਨੂੰ ਫਟਾਫਟ ਦੱਸ ਦੇਣ ਕਿ ਸ਼ੁਭਮਨ ਗਿੱਲ ਵਾਸਤੇ ਚੰਗੀ ਖਬਰ ਕਿਹੜੀ ਆਈ ਹੈ।
ਦਲੀਪ ਦਲੀਪ Zimbabwe ਸੀਰੀਜ਼ ਲਈ ਟੀਮ ਇੰਡੀਆ ਦੇ ਪੰਜ ਮੈਚ ਟੀ ਟਵੰਟੀ ਸੀਰੀਜ਼ ਲਈ ਟੀਮ ਦੀ ਸਿਲੈਕਸ਼ਨ B C C I ਦੁਆਰਾ ਅਨਾਉਂਸ ਕੀਤੀ ਗਈ ਹੈ।
ਹੂੰ
ਉਹ 'ਚ ਕੈਪ ਸ਼ੁਭਮਨ ਗਿੱਲ ਨੂੰ ਕਪਤਾਨ ਅਨਾਉਂਸ ਕੀਤਾ ਗਿਆ ਹੈ।
ਮਤਲਬ ਇਹ ਪਹਿਲੀ ਵਾਰ ਹੈ ਕਿ ਸ਼ੁਭਮਨ ਗਿੱਲ ਕਪਤਾਨ ਬਣੇ ਹੈ ਇੰਟਰਨੈਸ਼ਨਲ ਲੈਵਲ ਤੇ?
ਅ, ਸ਼ੁਭਮਨ ਟੀਮ ਇੰਡੀਆ ਲਈ ਪਹਿਲੀ ਵਾਰ ਕਪਤਾਨੀ ਕਰਨਗੇ।
ਆਫੀਸ਼ੀਅਲੀ,
ਤਾਂ ਉਹ 'ਚ ਇੱਕ ਹੋਰ ਪੰਜਾਬ ਦਾ ਮੁੰਡਾ ਹੈ, ਅੰਮ੍ਰਿਤਸਰ ਦਾ ਮੁੰਡਾ ਹੈ ਅਭਿਸ਼ੇਕ ਸ਼ਰਮਾ, ਉਹਨੂੰ ਵੀ ਮੌਕਾ ਮਿਲ ਚੁੱਕਿਆ ਹੈ,
ਅੱਛਾ। ਹੂੰ ਉਹ ਪਲੇਇੰਗ
ਜਿਹੜਾ ਕਿ ਆਈਪੀਐਲ ਦੇ ਵਿੱਚ ਕਾਫੀ
ਜਿਹਨੇ ਆਈਪੀਐਲ 'ਚ ਸਭ ਨਾਲੋਂ ਜ਼ਿਆਦਾ ਸਿਕਸ ਮਾਰ ਚੁੱਕਿਆ ਸੀ ਇਸ ਸਾਲ।
ਪਲੇਇੰਗ ਇਲੈਵਨ ਚ ਹੈ ਮਤਲਬ ਉਹ?
ਪਲੇਇੰਗ ਮਤਲਬ ਪੰਦਰਾਂ 'ਚ ਮੌਕਾ ਹੈ, ਪੰਦਰਾਂ ਸੋਲਾਂ 'ਚ ਪੰਦਰਾਂ
ਅੱਛਾ।
ਔਰ ਇਹ ਉਹ ਪਲੇਅਰ ਹੈ।
ਮੈਂਬਰ ਦੀ ਟੀਮ 'ਚ ਮੌਕਾ ਮਿਲਿਆ ਹੈ, ਤਾਂ ਇਹ ਸ਼ੋਰਿਟੀ ਹੈ ਕਿ ਉਹ ਮਤਲਬ ਇੰਡੀਅਨ ਕੈਪ ਇਨ ਡੈਬਿਊ ਕਰ ਜਾਏਗਾ ਇੰਡੀਆ ਲਈ।
ਹੂੰ ਹੂੰ
ਤੇ ਇਹ
ਹੂੰ ਜਿਹੜੇ ਲੋਕ ਸਾਡੇ ਨਾਲ ਜੁੜੇ ਨੇ ਚਮਨ, ਮੈਂ ਉਹਨਾਂ ਨੂੰ ਕਹਿ ਦੇਵਾਂ ਕਿ ਤੁਸੀਂ ਸਾਡਾ ਜਿਹੜਾ ਲਾਈਵ ਹੈ, ਅਸੀਂ ਲਾਈਵ ਤਾਂ ਇਸ ਮਕਸਦ ਨਾਲ ਸ਼ੁਰੂ ਕੀਤਾ ਸੀ ਕਿ ਅਸੀਂ ਟੀ ਟਵੰਟੀ ਵਰਲਡ ਕੱਪ ਦੇ ਵਿੱਚ ਜਿਹੜਾ ਮੈਚ ਅੱਜ ਹੋਣ ਜਾ ਰਿਹਾ ਇੰਡੀਆ ਆਸਟ੍ਰੇਲੀਆ ਦਾ, ਉਸ ਬਾਰੇ ਚਰਚਾ ਕਰਾਂਗੇ, ਪਰ ਉਹਦੇ ਬਾਰੇ ਚਰਚਾ ਵੀ ਕਰਾਂਗੇ। ਪਰ ਉਹਦੇ ਵਿੱਚ ਹੀ ਇੱਕਦਮ ਖਬਰ ਜੰਪ ਕਰ ਗਈ, ਬ੍ਰੇਕ ਹੋ ਗਈ ਕਿ ਇੰਡੀਆ ਵੱਲੋਂ ਵੈਸਟ ਇੰਡੀਜ਼ ਦਾ ਜਿਹੜਾ ਦੌਰਾ ਹੈ, ਉਸ ਵੈਸਟ ਇੰਡੀਜ਼ ਦੇ ਦੌਰੇ ਵਾਸਤੇ ਕਿੰਨੇ ਮੈਚ ਦੱਸੇ ਤੁਸੀਂ?
ਪੰਜ ਪੰਜ ਟੀ ਟਵੰਟੀ ਸੀਰੀਜ਼ ਹੈ।
ਪੰਜ
ਪੰਜ ਟੀ ਟਵੰਟੀ ਦੀ ਸੀਰੀਜ਼ ਦੇ ਵਿੱਚ ਸ਼ੁਭਮਨ ਗਿੱਲ ਨੂੰ ਕਪਤਾਨ ਬਣਾਇਆ ਗਿਆ ਹੈ। ਇਹ ਪਹਿਲੀ ਵਾਰ ਹੈ ਕਿ ਸ਼ੁਭਮਨ ਗਿੱਲ ਨੂੰ।
ਦਲੀਪ, ਇਹ 'ਚ ਹੋਰ ਵੀ ਕਾਫੀ ਮੁੰਡੇ ਨੇ ਜੋ ਕਿ ਡੈਬਿਊ ਸੀਰੀਜ਼ ਖੇਡ ਰਹੇ ਨੇ।
ਜੀ। ਹੂੰ
ਉਹਨਾਂ 'ਚ ਇੱਕ ਹੈ ਅਭਿਸ਼ੇਕ ਸ਼ਰਮਾ ਹੈ, ਉਹ ਵੀ ਪੰਜਾਬ ਦਾ ਹੀ ਹੈ, ਅੰਮ੍ਰਿਤਸਰ ਦਾ ਮੁੰਡਾ ਹੈ।
ਪੰਜਾਬ ਦਾ, ਅੰਮ੍ਰਿਤਸਰ ਦਾ ਮੁੰਡਾ ਸ਼ੁਭਮਨ ਗਿੱਲ ਹੋ ਗਿਆ।
ਧਰੂਵ ਜੋਰਲ ਹੈ, ਪਹਿਲੀ ਵਾਰ ਟੀ ਟਵੰਟੀ I team 'ਚ ਹੋਣਗੇ। ਨਿਤੀਸ਼ ਰੈਡੀ ਹੈ, ਆਲਰਾਊਂਡਰ ਹੈ, ਜੋ ਕਿ ਹੈਦਰਾਬਾਦ ਲਈ ਕਾਫੀ ਵਧੀਆ ਆਈਪੀਐਲ ਖੇਡ ਕੇ ਗਏ ਨੇ।
ਹੂੰ
ਰਿਆਨ ਪਰਾਗ ਨੇ ਰਾਜਸਥਾਨ ਲਈ ਵਧੀਆ ਖੇਡ ਕੇ ਗਏ ਨੇ, ਟੂਰਨਾਮੈਂਟ 'ਚ ਚਾਰ ਸੌ ਪਲੱਸ ਸਕੋਰ ਕੀਤੇ ਨੇ।
ਹੂੰ ਠੀਕ ਹੈ।
ਉਹਨਾਂ 'ਚ ਇੱਕ ਹੋਰ ਹੈ ਤੁਸ਼ਾਰ ਦੇ ਇਹ ਖੇਡ। ਬਾਕੀ ਮੋਸਟਲੀ ਜਿੰਨੇ ਪਲੇਅਰ ਨੇ ਉਹ ਟੀਮ ਇੰਡੀਆ ਲਈ ਖੇਡ ਚੁੱਕੇ ਨੇ, ਬਟ ਜਿਹੜੇ ਤਿੰਨ ਚਾਰ ਮੋਸਟਲੀ ਦੇ ਨਾਮ ਨੇ ਜੋ ਟੀਮ ਇੰਡੀਆ ਲਈ, ਧਰੁਵ ਜੋਰਲ ਹਾਂ ਕਿ ਟੈਸਟ ਮੈਚ ਖੇਡ ਚੁੱਕੇ ਨੇ, ਬਟ ਟੀ ਟਵੰਟੀ ਆਈ ਚ ਦੂਜਾ ਜੇ ਕਰੋ ਤੁਸੀਂ ਜਰਸੀ ਟੀਮ ਇੰਡੀਆ ਦੀ ਬਲੂ ਜਰਸੀ ਚ ਉਹਨਾਂ ਦਾ ਪਹਿਲਾ ਮੈਚ ਹੋ ਸਕਦਾ ਹੈ ਜੇ ਮੌਕਾ ਮਿਲੇਗਾ।
ਹੂੰ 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 ਪਰ ਜੋ ਪਿਛਲੇ ਦਿਨਾਂ 'ਚ ਇਹ ਹੋਇਆ ਸੀ ਨਾ ਕਿ ਸ਼ੁਭਮਨ ਗਿੱਲ ਨੂੰ ਜਦੋਂ ਟੀ ਟਵੰਟੀ ਦਾ ਜਿਹੜਾ ਸਕੁਐਡ ਚੱਲ ਰਿਹਾ ਹੁਣ, ਵਰਲਡ ਕੱਪ ਚੱਲ ਰਿਹਾ, ਸ਼ੁਭਮਨ ਗਿੱਲ ਨੂੰ ਜਦੋਂ ਘਰ ਵਾਪਸੀ ਕਰਨੀ ਪਈ, ਟੀਮ 'ਚੋਂ ਡ੍ਰੌਪ ਕਰ ਦਿੱਤਾ ਗਿਆ, ਤਾਂ ਸੋਸ਼ਲ ਮੀਡੀਆ ਤੇ ਲੋਕਾਂ ਨੇ ਇਹ ਤੱਕ ਵੀ ਕਿਹਾ ਕਿ ਰੋਹਿਤ ਸ਼ਰਮਾ ਦੇ ਨਾਲ ਸ਼ਾਇਦ ਉਹਨਾਂ ਦੀ ਚੰਗੀ ਨਹੀਂ ਬਣਦੀ, ਤਾਂ ਕਰਕੇ ਉਹਨਾਂ ਨੂੰ ਡ੍ਰੌਪ ਕੀਤਾ ਗਿਆ।
ਜੀ।
ਬਟ ਕਿ ਉਹ ਤਾਂ ਰੂਲ ਦੇ ਮੁਤਾਬਕ ਸੀ ਨਾ ਕਿ ਸ਼ੁਭਮਨ ਗਿੱਲ ਨੂੰ ਡ੍ਰੌਪ ਕੀਤਾ ਜਾ ਸਕਦਾ ਹੈ। ਕੋਈ ਇਦਾਂ ਤਾਂ ਨਹੀਂ ਸੀ ਵੀ ਕਪਤਾਨ ਦੀ ਮਰਜ਼ੀ ਨਾਲ ਵੀ ਡ੍ਰੌਪ ਕੀਤਾ ਜਾ ਸਕਦਾ ਹੈ।
ਦੇਖੋ ਦੇਖ ਉਹਨਾਂ ਨੂੰ ਵੇਟਿੰਗ ਉਹਨਾਂ ਨੂੰ ਵੇਟਿੰਗ ਲਿਸਟ ਦੇ ਵਿੱਚ ਰੱਖਿਆ ਗਿਆ, ਜਿਹਦੇ 'ਚ ਇੱਕ ਰਿੰਕੂ ਸਿੰਘ ਸੀਗੇ ਤੇ ਇੱਕ ਸ਼ੁਭਮਨ ਗਿੱਲ ਵੀ ਸੀਗੇ।
ਅੱਛਾ। ਹੂੰ
ਤਾਂ ਹੁਣ ਟੀਮ ਜਦੋਂ ਕੋਈ ਬਿਮਾਰ ਹੋਏਗਾ ਟੌਪ ਪੰਦਰਾਂ ਦੇ ਵਿੱਚੋਂ, ਜਿਹੜੇ ਮੇਨ ਟੌਪ ਪੰਦਰਾਂ ਹੈ, ਅਗਰ ਉਸ ਚੋਂ ਕਿਸੇ ਕੋਈ ਬਿਮਾਰ ਹੁੰਦਾ ਜਾਂ ਕੋਈ ਇੰਜਰੀ ਹੋ ਜਾਂਦੀ ਹੈ ਤੇ ਉਹ ਨਹੀਂ ਖੇਡ ਸਕਣਗੇ, ਤਾਂ ਉਹਨਾਂ ਦੀ ਥਾਂ ਤੇ ਉਹਨਾਂ ਨੂੰ ਚਾਂਸ ਮਿਲੇਗਾ।
ਹੂੰ ਹੂੰ ਹੂੰ
ਬਟ ਹੁਣ ਟੂਰਨਾਮੈਂਟ the almost and ਆ ਚੁੱਕਿਆ, ਤਾਂ ਐਸੀ ਕੋਈ ਸਿਚੁਏਸ਼ਨ ਮਿਲੀ ਨਹੀਂ, ਤਾਂ ਇਸ ਕਰਕੇ ਉਹਨਾਂ ਨੂੰ
ਹੂੰ ਪਰ ਇਹ ਰਿਵਾਰਡ ਵੀ ਤਾਂ ਹੋਇਆ ਕਿਤੇ ਕਿਤੇ ਸ਼ੁਭਮਨ ਗਿੱਲ ਵਾਸਤੇ ਕਿ ਬਈ ਇੱਧਰ ਡ੍ਰੌਪ ਹੋਏ ਤਾਂ ਉਹਨਾਂ ਨੂੰ ਅਗਲੇ ਦੌਰੇ ਵਾਸਤੇ ਇੱਕ ਪਹਿਲਾ ਐਕਸਪੀਰੀਅੰਸ ਦਿਓ ਜੀ ਐਜ਼ ਕਪਤਾਨ, ਕਿਉਂਕਿ ਅੱਗੇ ਦੀ ਪੀੜ੍ਹੀ ਤੁਸੀਂ ਤਿਆਰ ਕਰਨੀ ਹੀ ਕਰਨੀ ਹੈ।
ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਰ ਰਿਹਾ ਸੀ ਕਿ ਦੋ ਪੰਜਾਬ ਦੇ ਮੁੰਡੇ ਆ ਜਿਨ੍ਹਾਂ ਨੂੰ ਮੌਕਾ ਮਿਲ ਚੁੱਕਿਆ ਹੈ, ਬਟ ਇਹ ਕਿ ਉਸ ਦੇ ਨਾਲ ਇਹ
ਹੂੰ
ਅਭਿਸ਼ੇਕ ਸ਼ਰਮਾ।
ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਸ਼ੁਭਮਨ ਗਿੱਲ ਨੂੰ ਟੀਮ ਇੰਡੀਆ ਚੋਂ ਡ੍ਰੌਪ ਕੀਤਾ ਗਿਆ, ਤਾਂ ਉਹ ਇਕੱਲਾ ਕਪਤਾਨ ਨਹੀਂ ਡ੍ਰੌਪ ਕਰਦਾ, ਉਹ ਟੀਮ ਮੈਨੇਜਮੈਂਟ, B C C I ਜਾਂ ਚੀਫ ਸਿਲੈਕਟਰ, ਉਹਨਾਂ ਦੀ ਆਪਸ ਚ ਮੀਟਿੰਗ ਦੇ ਵਿੱਚ ਡਿਸਾਈਡ ਹੁੰਦਾ, ਸਿਲੈਕਟਿਵ ਫੈਸਲਾ ਹੁੰਦਾ ਹੈ ਕਿ ਕੌਣ ਪੰਦਰਾਂ ਦਾ ਹਿੱਸਾ ਰਹੇਗਾ, ਕੌਣ ਪਲੇਇੰਗ ਇਲੈਵਨ ਦਾ ਹਿੱਸਾ ਰਹੇਗਾ।
ਹੂੰ ਹੂੰ ਮਤਲਬ ਇੱਕ ਸਿਲੈਕਟਿਵ ਫੈਸਲਾ ਹੁੰਦਾ ਉਹ। ਹੂੰ
ਉਸ ਹਿਸਾਬ ਨਾਲ ਹਾਂ ਕਪਤਾਨ ਦੀ ਮੰਨੀ ਜਾਂਦੀ ਹੈ, ਬਟ ਉਹ ਕੀ ਉਹ ਇਕੱਲੇ ਕਪਤਾਨ ਦਾ ਉੱਚ ਮਰਜ਼ੀ ਨਹੀਂ ਹੁੰਦੀ ਹੈ ਕਿ ਇਹਨੂੰ ਰੱਖਣਾ, ਇਹਨੂੰ ਨਹੀਂ ਰੱਖਣਾ।
ਹੂੰ ਹੂੰ
ਬਟ ਦੇਖੋ, ਸ਼ੁਭਮਨ ਗਿੱਲ ਨੂੰ ਇੱਕ ਵਧੀਆ ਮੌਕਾ ਮਿਲਿਆ ਆਪਣੀ ਕਪਤਾਨੀ 'ਚ ਜੋਹਰ ਦਿਖਾਉਣ ਦਾ,
ਦੇਖੋ, ਇਹਦੇ 'ਚ ਮੈਂ ਇੱਕ ਹੋਰ
ਹੂੰ
ਤੇ ਉਹਨਾਂ ਨੂੰ
ਨਾਮ ਜੋੜਦਾ, ਇਹ ਟੀਮ ਦੇ ਵਿੱਚ ਮੈਂ ਇੱਕ ਹੋਰ ਗੱਲ ਕਹਿਣਾ, ਜਿਹੜੇ ਦਰਸ਼ਕ ਨੇ ਉਹਨਾਂ ਨੂੰ ਦੱਸ ਦਿੰਦਾ, ਸ਼ੁਭਮਨ ਗਿੱਲ ਕਪਤਾਨੀ ਕਰ ਰਹੇ ਆ, ਪਰ ਹੋਰ ਵੱਡੇ ਨਾਮ ਵੀ ਨੇ ਇਹਦੇ 'ਚ ਜਿਹੜੇ ਕਪਤਾਨ ਬਣ ਸਕਦੇ ਸੀ।
ਹੂੰ ਹੂੰ
ਸੰਜੂ ਸੈਮਸਨ, ਉਹ ਵੀ ਇੱਕ ਆਪਣੇ ਆਪ 'ਚ ਕਪਤਾਨ ਨੇ।
ਹੂੰ
ਰਿਤੂਰਾਜ ਗਾਇਕਵਾੜ।
ਅੱਛਾ, ਇਹ ਚ ਰੋਹਿਤ ਸ਼ਰਮਾ ਖੇਡਣਗੇ?
ਨਹੀਂ,
ਨਾ, ਇਹ 'ਚ ਟੀਮ ਇੰਡੀਆ ਦਾ ਕੋਈ ਵੀ ਸੀਨੀਅਰ ਪਲੇਅਰ ਨਹੀਂ ਹੈ, ਕਿਉਂਕਿ ਤੁਹਾਨੂੰ ਮੈਂ ਇਹ 'ਚ ਨਵੇਂ ਮੁੰਡਿਆਂ ਨੂੰ, ਇੰਡੀਆ ਦੇ ਕਦੀ ਵੀ ਜ਼ਿੰਬਾਬਵੇ ਸੀਰੀਜ਼ ਜਦੋਂ ਵੀ ਖੇਡਣ ਜਾਂਦੀ ਹੈ ਨਾ, ਤਾਂ ਮੋਸਟਲੀ ਟੀਮ ਇੰਡੀਆ ਦੇ ਜੋ ਵੀ ਨਵੇਂ ਚਿਹਰੇ ਹੁੰਦੇ ਨੇ, ਬਿਲਕੁਲ ਨਿਊ ਟੀਮ ਜਾਂਦੀ ਹੈ।
ਮਤਲਬ ਕਿ ਨਵੇਂ ਮੁੰਡਿਆਂ ਨੂੰ ਮੌਕਾ ਦਿਓ। ਹੂੰ ਹੂੰ
ਕਦੀ ਵੀ ਮਤਲਬ ਛੋਟੇ ਐਸੋਸੀਏਟ ਨੇਸ਼ਨ ਜਦੋਂ ਵੀ ਖੇਡਣ ਜਾਂਦੀ ਹੈ ਟੀਮ ਇੰਡੀਆ ਟੀਮ ਦਾ, ਹਮੇਸ਼ਾ ਟੀਮ ਇੰਡੀਆ ਲਈ ਨਵੇਂ ਪਲੇਅਰ ਹੁੰਦੇ ਆ।
ਠੀਕ ਹੈ।
ਕੋਈ ਵੀ ਉਹਨਾਂ ਦਾ ਕਹਿ ਲਓ ਕਿ ਤੁਸੀਂ ਐਕਸਪੀਰੀਅੰਸ ਪਲੇਅਰ ਸਾਨੂੰ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ।
ਇੱਕ ਇੰਟਰਸਟਿੰਗ ਇਹਦੇ 'ਚ ਇੰਟਰਸਟਿੰਗ ਗੱਲ ਇਹ ਹੈ ਕਿ ਇੰਡੀਆ ਦੇ ਲਗਾਤਾਰ ਆਪਣੇ ਟੀ ਟਵੰਟੀ ਦੇ ਕਪਤਾਨ ਬਦਲੇ ਹੈ, ਚਾਹੇ ਉਹ ਆਇਰਲੈਂਡ ਸੀਰੀਜ਼ ਵਾਸਤੇ ਕਪਤਾਨ ਇਹਨਾਂ ਨੇ ਰੱਖਿਆ ਸੀਗਾ ਬੁਮਰਾਹ, ਤੇ ਇਸ ਤੋਂ ਪਹਿਲਾਂ ਹਾਰਦਿਕ ਪਾਂਡਿਆ ਕਪਤਾਨੀ ਕਰ ਰਹੇ ਸੀਗੇ, ਉਸ ਤੋਂ ਪਹਿਲਾਂ ਇੱਕ ਸੀਰੀਜ਼ ਵਾਸਤੇ ਸੂਰਯ ਕੁਮਾਰ ਯਾਦਵ ਨੂੰ ਕਪਤਾਨ ਰੱਖਿਆ, ਤੇ ਹੁਣ ਦਾਓ B C C I ਨੇ ਸ਼ੁਭਮਨ ਗਿੱਲ ਤੇ ਖੇਡਿਆ।
ਹੂੰ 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 ਯਾਨੀ ਕਿ B C C I ਨੂੰ ਇਦਾਂ ਲੱਗਦਾ ਹੈ ਕਿ ਰੋਹਿਤ ਸ਼ਰਮਾ ਤੋਂ ਬਾਅਦ ਸਾਡੇ ਕੋਲ ਕਿਹੜੇ-ਕਿਹੜੇ ਚਿਹਰੇ ਟੀਮ ਇੰਡੀਆ ਨੂੰ ਲੀਡ ਕਰ ਸਕਦੇ ਨੇ ਐਜ਼ ਅ ਕੈਪਟਨ। ਉਹਨਾਂ ਨੇ ਹਾਰਦਿਕ ਪਾਂਡਿਆ ਨੂੰ ਟੈਸਟ ਕੀਤਾ, ਸੂਰਯ ਕੁਮਾਰ ਯਾਦਵ ਨੂੰ ਟੈਸਟ ਕੀਤਾ, ਹੁਣ ਸ਼ੁਭਮਨ ਗਿੱਲ ਨੂੰ ਟੈਸਟ ਕਰ ਰਹੇ ਨੇ।
ਜੀ,
ਬੁਮਰਾਹ ਵੀ ਇਹ ਟੈਸਟ ਕਰ ਚੁੱਕੇ ਨੇ, ਤਾਂ ਮੈਨੂੰ ਲੱਗਦਾ ਕਿ ਸ਼ੁਭਮਨ ਗਿੱਲ ਨੂੰ ਚਾਂਸ ਗੁਜਰਾਤ ਟਾਈਟਨ ਦੀ ਕਪਤਾਨੀ ਤੋਂ ਬਾਅਦ ਮਿਲਿਆ, ਕਿਉਂਕਿ ਉਹਨਾਂ ਨੇ ਉਹਦੇ 'ਚ ਕਪਤਾਨੀ ਅੱਛੀ ਕੀਤੀ ਸੀਗੀ, ਜਿਸ ਤੋਂ ਬਾਅਦ ਹੀ ਇਹਨਾਂ ਨੂੰ ਸ਼ੁਭਮਨ ਗਿੱਲ ਤੇ ਥੋੜਾ ਭਰੋਸਾ ਆਇਆ ਕਿ ਉਹ ਵੀ ਕਪਤਾਨੀ ਕਰ ਸਕਦੇ ਹੈ।
ਬੁਮਰਾ ਵੀ ਟੈਸਟ ਕਰ ਚੁੱਕੇ ਨੇ। ਹੂੰ ਹੂੰ
ਅਗਰ ਗੱਲ ਕਰਾਂ ਇਹਦੇ ਵਿੱਚ ਤਾਂ ਕਪਤਾਨ ਰਿਤੁਰਾਜ ਗਾਇਕਵਾੜ ਵੀ ਬਣ ਸਕਦੇ ਸੀ, ਕਿਉਂਕਿ ਉਹ ਚੇਨਈ ਧੋਨੀ ਦੇ ਉਹਨਾਂ ਤੇ ਉੱਤੇ ਇੱਕ ਦਾਅ ਖੇਡਿਆ ਸੀਗਾ ਸੀ ਐਸ ਕੇ ਦੇ ਲਈ, ਤਾਂ ਇੱਕ ਉਹ ਏਡਾ ਵੱਡੇ ਚਿਹਰੇ ਨੂੰ ਨਾ ਬਣਾ ਕੇ ਸ਼ੁਭਮਨ ਗਿੱਲ ਤੇ ਦਾਅ ਖੇਲਣਾ, ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੱਡਾ ਚਿਹਰਾ ਬਣ ਸਕਦੇ ਨੇ ਐਜ਼ ਅ ਕਪਤਾਨ।
ਹੂੰ ਹਾਂ, ਸੀ ਐਸ ਕੇ ਦੇ ਰਹੇ ਕਪਤਾਨ, ਹਾਂ। ਹੂੰ ਹੂੰ ਚਲੋ, ਨਵੇਂ ਬੰਦੇ ਜਿਹੜੇ ਹੈਗੇ ਆ ਜਾਂ ਕਪਤਾਨ, ਤਾਂ ਹੁਣ ਕੋਈ ਨਾ ਕੋਈ ਨਵਾਂ ਕਪਤਾਨ ਤਾਂ ਬਣੂਗਾ ਹੀ, ਰੋਹਿਤ ਸ਼ਰਮਾ ਹਮੇਸ਼ਾ ਤਾਂ ਨਹੀਂ ਰਹਿਣਗੇ, ਨਾ ਪਹਿਲਾਂ ਵਾਲੇ ਰਹੇ ਹੈ। ਪਰ ਇਸ ਵਾਰ ਜੋ ਕ੍ਰਿਕਟ ਵਰਲਡ ਦੇ ਵਿੱਚ ਅਸੀਂ ਟੀ ਟਵੰਟੀ ਵਰਲਡ ਕੱਪ ਜੋ ਇੰਡੀਆ ਆਸਟ੍ਰੇਲੀਆ ਦਾ ਸੀ, ਉਸ ਬਾਰੇ ਚਰਚਾ ਕਰਨ ਲਈ ਜੁੜੇ ਸੀ ਤੁਹਾਡੇ ਨਾਲ। ਪਰ ਇਸ ਸਮੇਂ ਦੀ ਵੱਡੀ ਖਬਰ ਇਹੀ ਆ ਗਈ ਸੀ, ਅਪਡੇਟ, ਚੰਗੀ ਅਪਡੇਟ ਆ ਗਈ ਹੈ, ਖਾਸ ਕਰਕੇ
ਅਪਡੇਟ ਆਈ ਹੈ।
ਪੰਜਾਬ ਲਈ,
ਕ੍ਰਿਕਟ ਫੈਨਸ ਲਈ ਤੇ ਜਿਹੜੇ ਆਪਣੇ ਸ਼ੁਭਮਨ ਗਿੱਲ ਦੇ ਫੈਨਸ ਲਈ ਔਰ ਸਭ ਤੋਂ ਵੱਡੀ ਗੱਲ ਪੰਜਾਬ ਦੇ ਲੋਕਾਂ ਲਈ, ਕਿਉਂਕਿ ਪੰਜਾਬ ਦਾ ਮੁੰਡਾ ਹੁਣ ਵੈਸਟ ਇੰਡੀਜ਼ ਜਿਹੜੀ ਸੀਰੀਜ਼ ਹੈ ਟੀ ਟਵੰਟੀ ਵਰਲਡ ਕੱਪ ਦੀ, ਪੰਜ ਮੈਚਾਂ ਦੀ ਹੈ ਨਾ, ਪੰਜ ਮੈਚਾਂ ਦੀ, ਜ਼ਿੰਬਾਬਵੇ ਦੀ, ਸੌਰੀ, ਜ਼ਿੰਬਾਬਵੇ ਦੀ ਸੀਰੀਜ਼ ਦੇ ਵਿੱਚ ਪੰਜ ਮੈਚਾਂ ਦੀ ਸੀਰੀਜ਼ ਦੇ ਵਿੱਚ ਕਪਤਾਨੀ ਕਰੇਗਾ।
Zimbabwe ਸੀਰੀਜ਼।
ਤਾਂ ਸ਼ੁਭਮਨ ਗਿੱਲ ਦਾ ਐਜ਼ ਕਪਤਾਨ ਵੀ ਉਹਦੇ ਵਿੱਚ ਉਹਨਾਂ ਦਾ ਇੱਕ ਨਿਖਰ ਕੇ ਆਉਣਗੇ ਤੇ ਕਿਵੇਂ ਜਾ ਕੇ ਪ੍ਰੈਸ਼ਰ 'ਚ ਖੇਡਣਾ ਤੇ ਕਿਵੇਂ ਖਿਡਾਉਣਾ ਹੈ ਬਾਕੀ ਲੋਕਾਂ ਨੂੰ, ਆਪਣੇ ਨਾਲ ਦਿਆਂ ਨੂੰ, ਇਹ ਉਹਨਾਂ ਨੂੰ ਸਿੱਖਣ ਨੂੰ ਜ਼ਰੂਰ ਮਿਲੇਗਾ। ਤਾਂ ਪੰਜਾਬ ਵਾਸਤੇ ਖਾਸ ਕਰ ਅੱਜ ਇਹ ਸ਼ਾਮ ਖੁਸ਼ੀ ਵਾਲੀ ਲੈ ਕੇ ਆਈਏ, ਕਿਉਂਕਿ ਕਿਉਂਕਿ ਸੋਸ਼ਲ ਮੀਡੀਆ ਤੇ ਚਮਨ, ਲਵਪ੍ਰੀਤ, ਮੈਂ ਬਹੁਤ ਸਾਰਾ ਪੜ੍ਹ ਰਿਹਾ ਸੀ, ਲੋਕਾਂ ਨੇ ਬਹੁਤ ਗੁੱਸੇ 'ਚ ਲਿਖਿਆ ਸੀ ਕਿ ਸ਼ੁਭਮਨ ਗਿੱਲ ਨੂੰ ਜਾਣਬੁੱਝ ਕੇ ਬਾਹਰ ਕੀਤਾ ਗਿਆ, ਪੰਜਾਬ ਨਾਲ ਧੱਕਾ ਹੋ ਗਿਆ ਜੀ। ਪਰ ਕ੍ਰਿਕਟ ਹੈ, ਖੇਡ ਹੈ, ਖੇਡ 'ਚ ਬਹੁਤ ਸਾਰੇ ਫੈਸਲੇ ਲੈਣੇ ਪੈਂਦੇ ਆ। ਪਰ ਹਾਂ, ਸ਼ੁਭਮਨ ਗਿੱਲ ਦੇ ਲਈ ਅੱਜ ਦੀ ਸ਼ਾਮ, ਅੱਜ ਯਾਨੀ ਸ਼ੁਭਮਨ ਗਿੱਲ ਜਿਹੜਾ ਇੰਡੀਆ ਆਸਟ੍ਰੇਲੀਆ ਦਾ ਮੈਚ ਹੋਏਗਾ, ਉਸ ਨੂੰ ਬੈਠ ਕੇ ਵਧੀਆ ਆਰਾਮ ਨਾਲ ਇੰਜੋਏ ਕਰਨਗੇ ਕਿ ਹਾਂ, ਮੈਨੂੰ ਇੱਕ ਨਵੀਂ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ।
ਦੇਖੋ, ਇਹਦੇ 'ਚ ਇੱਕ ਇੱਕ ਨਾਮ ਗਾਇਬ ਹੈ, ਰਿੰਕੂ ਸਿੰਘ।
ਰਿੰਕੂ ਸਿੰਘ ਮਤਲਬ ਉਹ ਉਸ 'ਚ ਵੀ ਨਹੀਂ ਹੈ?
ਰਿੰਕੂ ਸਿੰਘ ਕਿਆ ਹੈ? ਹਾਂ ਹੈ ਹੈ ਜੀ, ਜੀ ਹੈ ਰਿੰਕੂ ਸਿੰਘ ਨੂੰ।
ਹੈ, ਅੱਛਾ, ਠੀਕ ਹੈ। ਤੇ ਇਹ ਅਸੀਂ ਤੁਹਾਡੇ ਨਾਲ ਲਾਈਵ ਜੁੜ ਕੇ ਕੋਸ਼ਿਸ਼ ਕੀਤੀ ਕਿ ਇਸ ਗੱਲਬਾਤ ਕਰੀਏ ਤੇ ਅਪਡੇਟ ਦੇਣ ਦੀ ਕੋਸ਼ਿਸ਼ ਕਰੀਏ, ਪਰ ਅਪਡੇਟ ਚੰਗੀ ਆਈ, ਖਾਸ ਕਰ ਉਹਨਾਂ ਫੈਨਸ ਲਈ ਜੋ ਕਿ ਸ਼ੁਭਮਨ ਗਿੱਲ ਨੂੰ ਬਹੁਤ ਪਸੰਦ ਕਰਦੇ ਨੇ। ਹੁਣ ਇਹ ਸ਼ੁਭਮਨ ਗਿੱਲ ਦੇ ਮੋਢਿਆਂ ਤੇ ਭਾਰ ਹੋਏਗਾ ਕਿ ਇਹ ਸੀਰੀਜ਼ ਜੇ ਜਿੱਤ ਕੇ ਲੈ ਆਉਂਦੇ ਨੇ ਤੇ ਉਹਨਾਂ ਦਾ ਮਤਲਬ ਕਿ ਅੱਗੇ ਦਬਦਬਾ ਸ਼ਾਇਦ ਚਮਨ, ਲਵਪ੍ਰੀਤ, ਹੋਰ ਵੱਧੇਗਾ, ਕਿਉਂਕਿ ਸ਼ੁਭਮਨ ਗਿੱਲ ਕਿਉਂਕਿ ਪੰਦਰਾਂ 'ਚ ਰੱਖਿਆ ਨਹੀਂ ਜਾਏਗਾ, ਉਸ ਤੋਂ ਬਾਅਦ ਗਿਆਰਾਂ 'ਚ ਰੱਖਿਆ ਗਿਆ ਜਾਣਾ ਚਾਹੀਦਾ ਸੀ, ਜੋ ਬਹੁਤ ਸਾਰੇ ਲੋਕ ਮੰਨਦੇ ਸੀ।
ਹੂੰ।
ਬਟ ਹਾਂ, ਇਸ ਵਾਰ ਜਦੋਂ ਉਹ ਜਿੱਤ ਕੇ ਆਉਣਗੇ, ਸਾਡੀ ਉਮੀਦ ਇਹੀ ਹੈ ਕਿ ਉਹ ਸੀਰੀਜ਼ ਜਿੱਤ ਕੇ ਆਉਣ ਤੇ ਇਸ ਵਾਰ ਅੱਗੇ ਫਿਊਚਰ 'ਚ ਉਹਨਾਂ ਦੇ ਹੋਏਗਾ ਕਿ ਹੋ ਸਕਦਾ ਕਿ ਪੱਕੇ ਤੌਰ ਤੇ ਇੰਡੀਆ ਨੂੰ ਹੋਰ ਰਿਪਰੈਜ਼ੈਂਟ ਕਰਨ। ਤਾਂ ਤੁਸੀਂ ਕੀ ਸੋਚਦੇ ਹੋ ਇਸ ਖਬਰ ਬਾਰੇ? ਤੁਸੀਂ ਕਮੈਂਟ ਬਾਕਸ 'ਚ ਸਾਨੂੰ ਦੱਸਦੇ ਰਹੋ ਤੇ ਸਾਡੇ ਨਾਲ ਤੁਸੀਂ PTC News ਤੇ ਹੋਰ ਖਬਰਾਂ ਦੇ ਲਈ ਵੀ ਜੁੜ ਸਕਦੇ ਹੋ। ਧੰਨਵਾਦ ਜੀ।